ਆਈ ਜਾਂਦੀ ਸੀ ਜੀ ਆਪਣੇ ਆਪਣੀ ਰਿਸ਼ਤੇਦਾਰੀ ਚੋਂ ਹੀ ਆ, ਸੇਖੂ ਤੋਂ ਆ ਮੁੰਡੇ।
ਹੂੰ।
ਇਹਨਾਂ ਦਾ ਕੋਈ ਰੌਲਾ ਨਹੀਂ ਸੀ, ਕੁਛ ਵੀ ਨਹੀਂ ਸੀ। ਆਹ ਪਾਰਕ 'ਚ ਬੈਠੇ ਸੀ ਤੇ ਇਹਨਾਂ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਅਮਨ ਐਂ ਕਰਕੇ।
ਅੱਛਾ।
ਮੈਂ ਕਿਹਾ ਵੀਰੇ ਤੁਹਾਡੇ ਲਹੂ ਕਿਉਂ ਨਿਕਲੀ ਜਾਂਦਾ? ਕਹਿੰਦਾ ਅਮਨ ਐਂ ਕਰਕੇ ਸੱਟ ਮਾਰੀ। ਉਹ ਮੁੰਡੇ ਉੱਥੇ ਸੀ, ਮੈਂ ਵੀਡੀਓ ਬਣਾਉਣ ਲੱਗ ਗਈ। ਮੈਂ ਕਿਹਾ ਵੀਰੇ ਤੁਸੀਂ ਗੱਲ ਦੱਸੋ ਕੀ ਗੱਲ ਹੋਈ ਆ? ਉਹ ਕਹਿੰਦਾ ਭੈਣੇ ਅਸੀਂ ਕੀ ਗੱਲ ਕੀ ਦੱਸੀਏ, ਕਹਿੰਦਾ ਤੁਹਾਨੂੰ ਪਤਾ ਲੱਗ ਹੀ ਜਾਊਗਾ। ਉਹਨਾਂ ਨਾਲ ਕਾਪੇ ਸੀ, ਐਂ ਬਹੁਤ ਸੱਟਾਂ ਫੇਟ ਮਾਰ ਗਏ। ਮੈਂ ਚੱਕ ਕੇ ਇਹਨਾਂ ਨੂੰ ਆਪਣੇ ਸਿਵਲ ਸਰਕਾਰੀ ਹਸਪਤਾਲ 'ਚ ਲਿਆਈ ਚੱਕ ਕੇ।
ਕਿੱਥੋਂ ਦੀ ਘਟਨਾ ਹੈ ਜੀ?
ਕਿੰਨੇ ਕੁ ਬੰਦੇ?
ਆਪਣੇ ਅਜੀਤ ਰੋਡ ਤੇ ਛੇ ਨੰਬਰ ਗਲੀ 'ਚ ਪਾਰਕ 'ਚ ਜੀ।
ਕਿੰਨੀਆਂ ਕੁ ਸੱਟਾਂ ਸੁੱਟਾਂ ਵੱਜੀਆਂ ਜੀ?
ਸੱਟਾਂ ਬਹੁਤ ਜ਼ਿਆਦਾ ਆ ਜੀ, ਕਿੰਨਾ ਕਹਿ ਦੋਗੇ ਉਨੇ ਹੀ ਜ਼ਿਆਦਾ ਆ।
ਕਿੰਨੇ ਕੁ ਬੰਦੇ ਸੀ?
ਉਹ ਕਿੰਨੇ ਕੁ ਬੰਦੇ ਸੀਗੇ?
ਉਹ ਹੈਗੇ ਸੀ ਜੀ ਅੱਠ ਕੁ ਮੁੰਡੇ ਹੈਗੇ ਸੀ ਜੀ।
ਤੇ ਸਾਰਿਆਂ ਕੋਲ ਹਥਿਆਰ ਸੀ?
ਸਾਰਿਆਂ ਕੋਲੇ ਹਾਂਜੀ ਕਾਪੇ ਸੀ ਜੀ, ਕਿਸੇ ਕੋਲੇ ਕੁਛ ਸੀ ਜੀ, ਇੱਟਾਂ ਡਲੇ, ਫੋਨ ਵੀ ਫੋੜ ਤੇ ਜੀ। ਆਹ ਵੇਖੋ ਜੀ, ਫੋਨ ਦਾ ਵੀ ਬੁਰਾ ਹਾਲ ਹੋ ਗਿਆ। ਦੋ ਫੋਨ ਸੀ ਤੇ ਸਾਰੇ ਇਹਨਾਂ ਨੇ ਚੂਰਾ ਚੂਰਾ ਕਰਤਾ। ਠੀਕ ਆ ਬਸ।
ਤੁਸੀਂ ਹੁਣ ਇਹਨਾਂ ਨੂੰ ਹਸ- ਹਸਪਤਾਲ ਲੈ ਕੇ ਆਏ, ਇਹਨਾਂ ਦੇ ਵਾਰਸਾਂ ਨੂੰ ਇਤਲਾਹ ਕਰਤੀ ਹੈ?
ਹਾਂਜੀ ਅਸੀਂ ਹਾਂਜੀ ਅਸੀਂ ਹਸਪਤਾਲ 'ਚ ਲਿਆਏ, ਹਜੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ, ਕੋਈ ਪੁਲਿਸ ਨੂੰ ਨਹੀਂ ਦੱਸਿਆ, ਹਜੇ ਕੁਛ ਵੀ ਨਹੀਂ ਦੱਸਿਆ। ਅਸੀਂ ਪੱਟੀਆਂ ਕਰਵਾਉਣ ਜੀ ਮੈਂ ਸਿੱਧੇ ਲਿਆਈ ਵੀਰੇ ਹੋਰਾਂ ਨੂੰ।
ਇਹ ਕਿੰਨੇ ਜਣੇ ਸੀਗੇ?
ਆਹ ਦੋ ਜਾਣੇ ਸੀ ਜੀ।
ਦੋਨੇ ਜ਼ਖਮੀ ਨੇ?
ਹਾਂਜੀ, ਦੋਨੇ ਜ਼ਖਮੀ ਆ ਜੀ, ਬਹੁਤ ਜ਼ਿਆਦਾ, ਹੱਦੋਂ ਵੱਧ ਜੀ।
ਤੁਸੀਂ ਇਹਨਾਂ ਦੇ ਵਾਰਸਾਂ ਨੂੰ
ਉਹਨਾਂ ਨੇ ਜੀ ਮੈਨੂੰ ਵੇਖ ਕੇ, ਮੈਂ ਕਿਹਾ ਵੀਰੇ ਕੀ ਗੱਲ ਹੋਈ ਆ, ਉਹਨਾਂ ਨੇ ਮੈਨੂੰ ਵੇਖ ਕੇ ਕਾਪੇ ਕੱਢ ਲਏ, ਮੈਨੂੰ ਵੀ ਵੇਖ ਕੇ।
ਹੁਣ ਇਹਨਾਂ ਦੀ ਹਾਲਾ- ਹਾਲਤ ਕਿਵੇਂ, ਕਿਸ ਤਰ੍ਹਾਂ ਦੀ ਹੈ?
ਹਾਂਜੀ। ਇਹਨਾਂ ਦੀ ਵੱਧ ਉਹ ਮੁੰਡਿਆਂ ਦੀ ਪੁੱਛ ਪੜਤਾਲ ਕੀਤੀ ਜਾਵੇ, ਕਾਰਵਾਈ ਕੀਤੀ ਜਾਵੇ, ਕਿੰਨਾ ਪੁਲਿਸ ਵਾਲੇ ਕਰ ਸਕਦੇ ਆ ਵੱਧ ਤੋਂ ਵੱਧ ਕਰਨ, ਪਰਚਾ ਕੱਟਣ ਦੀ ਕੋਸ਼ਿਸ਼ ਕਰਨ, ਕਿਵੇਂ ਇਹਨਾਂ ਨੂੰ ਜਾਨੋਂ ਮਾਰਨ ਦਾ ਵੀ ਖਤਰਾ ਸੀ।
ਨਾਮ ਕੀ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਬੱਬੂ ਕਹਿੰਦੇ ਜੀ। ਅਤੇ ਮੈਂ ਬਠਿੰਡੇ ਆਇਆ ਹੋਇਆ ਸੀਗਾ। ਸਲੋ ਸੇਖੂ ਪਿੰਡ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ? ਅੱਛਾ, ਕੀ ਗੱਲਬਾਤ ਹੋਈ?
ਮੈਂ ਸ ਮੈਂ ਅਤੇ ਮੇਰਾ ਦੋਸਤ ਸਲੂਨ ਤੋਂ ਆ ਰਹੇ ਸੀਗੇ। ਅਸੀਂ ਮਤਲਬ ਪਿੰਡ ਆ ਰਹੇ ਸੀ। ਅਸੀਂ ਆਉਂਦੇ ਹੋਏ ਪਾਰਕ 'ਚ ਬਹਿ ਗਏ, ਛੇ ਨੰਬਰ ਗਲੀ ਦੇ ਵਿੱਚ, ਅਜੀਤ ਰੋਡ 'ਤੇ। ਅਸੀਂ ਉੱਥੇ ਬੈਠੇ ਹੋਏ ਸੀਗੇ, ਉੱਥੇ ਘੱਟੋ ਘੱਟ ਵੀਹ ਜਣੇ ਸੀ, ਉਹ ਗਾਂਜਾ ਪੀ ਰਹੇ ਸੀਗੇ। ਗਾਂਜਾ ਪੀ ਉਹਦੇ ਵਿੱਚ ਮੇਰੇ ਨਾਮ ਪਿੰਡ ਦੇ ਸੀਗੇ ਦੋ ਮੁੰਡੇ। ਉਹ ਜਦੋਂ ਗਾਂਜਾ ਪੀ ਕੇ ਦੋ ਮੁੰਡੇ ਮੇਰੇ ਪਿੰਡ ਦੇ, ਉਹ ਤਾਂ ਬਾਹਰ ਨਿਕਲ ਆਏ, ਸਾਈਡ 'ਤੇ ਹੋ ਗਏ, ਮਤਲਬ ਬਾਹਰ ਨਿਕਲ ਗਏ ਪਾਰਕ 'ਚੋਂ। ਉਸ ਤੋਂ ਬਾਅਦ ਅਠਾਰਾਂ ਵੀਹ ਜਣਿਆਂ ਨੇ ਸੱਟਾਂ ਮਾਰੀਆਂ ਦੋਨਾਂ ਨੇ, ਉਹਨਾਂ ਨੇ ਰਲ ਕੇ ਕੁੱਟਿਆ ਦੋਨਾਂ ਨੂੰ।
ਕਾਰਨ ਕੀ ਸੀਗਾ?
ਅਣਪਛਾਤੇ। ਕੋਈ ਕਾਰਨ ਨਹੀਂ, ਆਪਣੀ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ, ਨਾ ਕੋਈ ਖੁੰਦਕ ਹੈ ਕਿਸੇ ਨਾਲ ਵੀ, ਅਤੇ ਨਾ ਹੀ ਕੋਈ ਆਪਾਂ ਕੋਈ ਕੁੜੀ ਚਿੜੀ ਵਾਲਾ ਮਸਲਾ ਸੀਗਾ। ਪਤਾ ਨਹੀਂ, ਬਸ ਨਸ਼ੇ ਦੇ ਡੱਕੇ ਹੀ ਆਪਾਂ ਨੂੰ ਤਾਂ ਕੁੱਟ ਗਏ ਜੀ।
ਨਸ਼ੇੜੀ ਸੀ?
ਨਸ਼ੇੜੀ ਸੀਗੇ ਜੀ, ਅਣਪਛਾਤੇ ਸੀਗੇ। ਗਾਂਜਾ ਪੀਤਾ ਹੋਇਆ ਸੀਗਾ ਉਹਨਾਂ ਦਾ।
ਨਹੀਂ, ਪੀ ਪੀ ਵੀ ਰਹੇ ਸੀ ਬੈਠ ਕੇ ਕਿ ਪਹਿਲਾਂ ਪੀਤਾ ਸੀ?
ਗਾਂਜਾ ਪੀ ਰਹੇ ਸੀਗੇ, ਮੇਰੇ ਸਾਹਮਣੇ ਹੀ ਪੀਤਾ ਜੀ।
ਅੱਛਾ।
ਮੈਂ ਬਸ ਉੱਥੇ ਸੱਤ ਅੱਠ ਮਿੰਟ ਬੈਠਾ ਹੋਊਂਗਾ ਅਤੇ ਬਸ ਇੰਨੇ ਟਾਈਮ 'ਚ ਹੀ ਉਹਨਾਂ ਨੇ ਮਤਲਬ ਕੁੱਟਿਆ ਸਾਨੂੰ।
ਹੂੰ। ਇੱਕੋ ਦਮ ਹਮਲਾ ਕੀਤਾ?
ਇੱਕੋ ਦਮ ਜੀ, ਬਸ ਆ ਕੇ ਅਸੀਂ ਬੈਠੇ ਹੋਏ ਸੀ ਕੁਰਸੀ 'ਤੇ ਅਤੇ ਉਹਨਾਂ ਨੇ ਇੱਕੋ ਦਮ ਆ ਕੇ ਆਲੇ ਦੁਆਲੇ ਹੋ ਕੇ ਸਾਡੀ ਕੁੱਟਮਾਰ ਕਰੀ।
ਹੂੰ।
ਜਿਹੜੇ ਤੁਹਾਡੇ ਪਿੰਡ ਦੇ ਸੀਗੇ, ਕਿਤੇ ਉਹਨਾਂ ਨਾਲ ਕੋਈ ਗੱਲਬਾਤ ਤਾਂ ਨਹੀਂ ਸੀ ਪਹਿਲਾਂ ਤੁਹਾਡੀ ਕੋਈ?
ਉਹ ਆਪਣੀ ਬੋਲਬਾਣੀ ਹੈ ਨਹੀਂ ਉਹਨਾਂ ਨਾਲ, ਵੈਸੇ ਕੋਈ ਆਪਣੀ ਖੁੰਦਕ ਇਹੋ ਜਿਹੀ ਹੈ ਨਹੀਂ ਕੋਈ ਲੜਾਈ ਵਾਲੀ।
ਹੂੰ।
ਉਹਨਾਂ ਨੂੰ ਕੋਈ ਇਹ ਸ਼ੱਕ ਤਾਂ ਨਹੀਂ ਪਏਗਾ ਵੀ ਤੁਸੀਂ ਕੋਈ ਵੀਡੀਓ ਬਣਾਈ ਹੋਵੇ ਜਾਂ ਉਹਨਾਂ ਦੀ ਕੁਛ ਹੋਵੇ ਇਸ ਤਰ੍ਹਾਂ?
ਅਸੀਂ ਤਾਂ ਨਹੀਂ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਆਪਣਾ ਤਾਂ ਜਿਹੜਾ।
ਅੱਛਾ, ਉੱਥੇ ਕਿਵੇਂ ਗਏ ਸੀ ਪਾਰਕ ਦੇ ਵਿੱਚ?
ਅਸੀਂ ਤਾਂ ਜੀ ਪਿੰਡ ਆ ਰਹੇ ਸੀ, ਵੈਸੇ ਹੀ ਉੱਥੇ ਬੈਠ ਗਏ। ਮੈਂ ਕਿਹਾ ਚੱਲ ਆਪਾਂ ਬੈਠ ਕੇ ਚੱਲਦੇ ਹਾਂ। ਮੇਰੀ ਬੱਸ ਦਾ ਟਾਈਮ ਬਾਰਾਂ ਵਜੇ ਸੀਗਾ, ਬਾਰਾਂ ਦਾ ਸਵਾ ਬਾਰਾਂ ਚੱਲਦੀ ਹੈ, ਅਤੇ ਮੈਂ ਪੌਣੇ ਕੁ ਗਿਆਰਾਂ ਵਜੇ ਲਗਭਗ, ਸਾਢੇ ਗਿਆਰਾਂ ਪੌਣੇ ਗਿਆਰਾਂ ਬੈਠਾ ਹੋਇਆ ਸੀਗਾ ਉੱਥੇ।
ਜੀ। ਹੂੰ। ਕਿੰਨੇ ਜਣੇ ਤੁਸੀਂ?
ਦੋ ਜਣੇ ਸੀ, ਮੈਂ ਅਤੇ ਮੇਰਾ ਦੋਸਤ।
ਦੋਨਾਂ ਦੇ ਮਾਰੀਆਂ?
ਹਾਂਜੀ, ਦੋਨਾਂ ਦੇ ਉਹ ਨਾਲ ਹੀ ਪਿਆ ਮੁੰਡਾ।
ਮੇਰਾ ਨਾਮ ਡਾਕਟਰ ਸਾਹਿਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ। ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਕੁੱਟਮਾਰ ਹੋਈ ਹੈ ਅਜੀਤ ਰੋਡ ਤੇ ਅਤੇ ਉਹਨਾਂ ਦਾ ਮੁੱਢਲਾ ਇਲਾਜ ਚੱਲ ਰਿਹਾ ਅਤੇ ਉਹਨਾਂ ਦੀ ਐਮ ਐਲ ਤਿਆਰ ਕਰਕੇ ਪੁਲਿਸ ਨੂੰ ਕਾਰਵਾਈ ਭੇਜ ਦਿੱਤੀ ਜਾਵੇ।